ਹਾਂਜੀ ਸੋਨੂੰ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਕੀ ਮਾਮਲਾ ਜਿਹੜਾ ਤੁਸੀਂ ਦਿੱਲੀ ਜਾ ਕੇ ਇੱਕ ਵੀਡੀਓ ਵਾਇਰਲ ਕੀਤੀ ਅਮਰੀਕਾ ਅੰਬੈਸੀ ਵਾਸਤੇ, ਕੀ ਅ, ਕਹਿਣਾ ਤੁਹਾਡਾ, ਕੀ ਮੰਗ ਆ?
ਭਾਜੀ, ਮੇਰੀ ਬੇਟੀ ਆ, ਇਹ ਬਾਰਾਂ ਸਾਲ ਦੀ ਇਹਦੀ ਉਮਰ ਆ। ਇਹਦਾ ਜਨਮ ਅਮਰੀਕਾ 'ਚ ਹੋਇਆ ਸੀ, ਯੂ ਐਸ ਏ 'ਚ। ਤੇ ਜਦੋਂ ਇਹਦਾ ਜਨਮ ਹੋਇਆ, ਬਾਏ ਬਰਥ ਹੀ ਇਹਦਾ ਲੀਵਰ ਜਿੱਦਾਂ ਹਾਫ ਸੀਗਾ, ਜਿੱਦਾਂ ਇੱਕ ਲੀਵਰ ਟਰੀ ਵਾਂਗ ਹੁੰਦਾ, ਇਹਦਾ ਸੈਂਟਰ ਵਾਲਾ ਪਾਰਟ ਹੈ ਨਹੀਂ ਸੀਗਾ। ਤੇ ਉਸ ਟਾਈਮ ਮੇਰੇ ਮੈਨੂੰ ਇੱਦਾਂ ਲੱਗਦਾ ਸੀ ਵੀ ਮੈਂ ਇੰਡੀਆ ਵਿੱਚ ਇਲਾਜ ਕਰਾ ਲੈਣਾ। ਮੈਂ ਵਾਈਫ ਨੂੰ ਕਿਹਾ ਵੀ ਤੂੰ ਚੱਲ ਇਹਨੂੰ ਲੈ ਕੇ ਇੰਡੀਆ ਆ ਜਾ। ਸ਼ਾਇਦ ਇਹ ਦੋ ਕੁ ਹਫ਼ਤੇ ਦੇ ਵਿੱਚ ਵਿੱਚ ਲੈ ਕੇ ਇਹਨੂੰ ਇੰਡੀਆ ਆ ਗਈ। ਪਰ ਅਸੀਂ ਇੱਥੇ ਬੜਾ ਘੁੰਮੇ, ਘੁੰਮ ਕੇ ਬੜੇ ਹਸਪੀਟਲਾਂ 'ਚ, ਦਿੱਲੀ ਵਿਦਾਂਤਾ ਵੀ ਗਏ, ਚੰਡੀਗੜ੍ਹ ਵੀ ਗਏ, ਪਰ ਸਾਰੇ ਕਹਿੰਦੇ ਸੀ ਵੀ ਉੱਥੇ ਹੀ ਬੈਸਟ ਇਲਾਜ ਹੋਣਾ। ਚਲੋ ਮਹੀਨੇ ਡੇਢ ਮਹੀਨੇ 'ਚ ਵਾਪਸ ਉੱਥੇ ਅਮਰੀਕਾ ਚਲ ਗਈ ਬੇਟੀ। ਉੱਥੇ ਜਾ ਕੇ ਨਾ ਦੁਬਾਰਾ ਉਹਨਾਂ ਨੇ ਦੋ ਆਪਰੇਸ਼ਨ ਕੀਤੇ ਭਾਜੀ ਇਹਦੇ।
ਅੱਛਾ ਜੀ।
ਦੋ ਆਪਰੇਟ ਕਰਨ ਤੋਂ ਬਾਅਦ ਇਹ ਜਿੱਦਾਂ ਨਾਰਮਲ ਹੋ ਗਈ ਤੇ ਵਾਈਫ ਇਹਨੂੰ ਲੈ ਕੇ ਇੰਡੀਆ ਗਈ, ਕਿਉਂਕਿ ਜਾਂ ਤਾਂ ਕੰਮ ਕਰਦੀ ਜਾਂ ਇਹਨੂੰ ਸਾਂਭਦੀ ਬੱਚੇ ਨੂੰ, ਛੋਟਾ ਕਰਕੇ ਇਹਨੂੰ ਵਾਪਸ ਆਉਣਾ ਪਿਆ।
ਬਰਥ ਦਾ ਕਿਹੜੇ ਸਾਲ 'ਚ ਤੇ ਕਿਹੜੀ ਤਰੀਕ ਨੂੰ ਹੋਇਆ?
ਅੱਠ ਛੇ ਬਾਰਾਂ, ਅੱਠ ਛੇ ਬਾਰਾਂ ਦਾ ਬਰਥ ਹੋਇਆ ਸੀ ਦੋ ਹਜ਼ਾਰ ਬਾਰਾਂ ਚ।
ਤੇ ਉਸ ਤੋਂ ਬਾਅਦ ਦੋ ਮਹੀਨੇ ਬਾਅਦ, ਦੋ ਹਫ਼ਤੇ ਬਾਅਦ ਵਾਪਸ ਆ ਗਏ?
ਹਾਂ, ਦੋ ਹਫ਼ਤੇ ਬਾਅਦ ਵਾਪਸ ਆਉਣ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਵਿੱਚ ਫੇਰ ਵਾਪਸ ਚੱਲ ਗਈ।
ਅੱਛਾ ਜੀ।
ਹਾਂਜੀ, ਫਿਰ ਉੱਥੇ ਦੋ ਆਪਰੇਸ਼ਨ ਹੋਏ ਇਹਨਾਂ ਦੇ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਮੰਗ ਭਾਜੀ ਇਹ ਆ ਵੀ ਦੋ ਹਜ਼ਾਰ ਉੱਨੀ 'ਚ ਇਹ ਜ਼ਿਆਦਾ ਦੁਬਾਰਾ ਵਾਪਸ ਹੋਈ ਆ। ਉੱਥੋਂ ਤਾਂ ਜਦੋਂ ਦੀ ਆਈ ਹੋਆ ਇਹਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਰਹੀ ਆ, ਇਹ ਹਸਪੀਟਲ ਸਾਨੂੰ ਜਾਣਾ ਹੀ ਪੈਂਦਾ ਸੀ ਥੋੜ੍ਹੇ ਦਿਨਾਂ ਬਾਅਦ। ਪਰ ਦੋ ਹਜ਼ਾਰ ਉੱਨੀ ਤੋਂ ਬਾਅਦ ਇਹਦੇ ਪੇਟ 'ਚ ਪਾਣੀ ਇੰਨਾ ਕੁ ਜ਼ਿਆਦਾ ਭਰਨ ਲੱਗ ਪਿਆ ਨਾ, ਤੇ ਸਾਨੂੰ ਇਹਦੀ ਇੱਕ ਫੋਟੋ ਲੈਂਦੀ ਤੇ ਇਹਨੂੰ ਮਜਬੂਰਨ ਸਾਨੂੰ ਇਹਨੂੰ ਅਮਰੀਕਾ ਇਕੱਲੀ ਨੂੰ ਭੇਜਣਾ ਪਿਆ। ਸਤਾਰਾਂ 'ਚ ਵਾਈਫ ਦਾ ਵੀਜ਼ਾ ਖਤਮ ਹੋ ਗਿਆ, ਸੱਤ 'ਚ ਲੱਗਾ ਸੀ, ਦਸ ਸਾਲ ਦਾ ਸੀ, ਸਤਾਰਾਂ 'ਚ ਖਤਮ ਹੋ ਗਿਆ ਸੀ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ। ਅਮਰੀਕਾ ਅਸੀਂ ਪੇਸ਼ ਵੀ ਹੋਏ, ਉਸ ਵੇਲੇ ਸਖਤੀ ਇੰਨੀ ਰੱਖ ਲਓ ਜਾਂ ਉਹਨਾਂ ਨੇ ਕਹਿਤਾ ਵੀ ਸਾਡੇ ਕੋਲ ਕੈਟਾਗਰੀ ਹੈ ਨਹੀਂ ਇੱਦਾਂ ਦੀ। ਕੁਛ ਪੇਪਰ ਅਸੀਂ ਲਾਏ ਸੀਗੇ, ਡਾਕਟਰਾਂ ਦੀਆਂ ਲੈਟਰਾਂ ਵੀ ਲਾਈਆਂ ਸੀ। ਤੇ ਫਿਰ ਇਕੱਲੀ ਇਹ ਗਈ ਆ ਉੱਨੀ 'ਚ, ਉੱਥੇ ਛੇ ਮਹੀਨੇ ਇਹ ਰਹੀ ਆ, ਪਰ ਛੇ ਮਹੀਨੇ ਦੇ ਵਿੱਚ ਵਿੱਚ ਇਹ ਐਨ ਨੋਰਮਲ ਉੱਥੇ ਦੇ ਪੌਣ ਪਾਣੀ ਨਾਲ ਹੀ ਹੋ ਗਈ ਆ। ਉੱਥੇ ਦੇ ਡਾਕਟਰ ਕਹਿੰਦੇ ਸੀਗੇ ਵੀ ਇਹਨੂੰ ਹਲੇ ਲੀਵਰ ਦੀ ਲੋੜ ਨਹੀਂ ਹੈਗੀ। ਤੇ ਫਿਰ ਉੱਥੇ ਉਹਨਾਂ ਨੇ ਇਹਨੂੰ ਵਾਪਸ, ਇਹ ਇਕੱਲੀ ਉੱਥੋਂ ਏਅਰ ਹੋਸਟਲਾਂ ਦੇ ਨਾਲ ਇਹ ਵਾਪਸ ਆ ਗਈ ਛੇ ਮਹੀਨੇ ਦੇ ਵਿੱਚ ਵਿੱਚ। ਉਸ ਤੋਂ ਬਾਅਦ ਫਿਰ ਬਾਈ 'ਚ ਦੁਬਾਰਾ ਫੇਰ ਹੋਈ।
ਤੁਸੀਂ ਤੁਸੀਂ ਉਹ ਫੋਟੋ ਦਿਖਾਓਗੇ ਜਿਹੜੀ ਤੁਸੀਂ ਕਹਿ ਰਹੇ ਹੋ? ਉਹਨੂੰ ਭਾਜੀ, ਤੁਹਾਡੀ ਵਾਈਫ ਜਦੋਂ ਪਹਿਲੀ ਵਾਰੀ ਗਈ ਆ, ਇੰਡੀਆ ਤੋਂ ਅਮਰੀਕਾ ਗਈ ਆ, ਉਦੋਂ ਵੀਜ਼ਾ ਤੁਹਾਡਾ ਕਿਹੜਾ ਸੀ ਤੇ ਕਦੋਂ, ਮਤਲਬ ਕਿ ਖ- ਕਿਸ ਬੇਸ ਤੇ ਲੱਗਾ ਸੀਗਾ?
ਉਹ ਭਾਈ ਟੂਰਿਸਟ ਵੀਜ਼ਾ ਸੀਗਾ ਉਹਨਾਂ ਦਾ।
ਅੱਛਾ ਜੀ।
ਟੂਰਿਸਟ ਵੀਜ਼ਾ ਲੱਗਾ ਸੀਗਾ ਦਸ ਸਾਲ ਦਾ।
ਅੱਛਾ ਜੀ।
ਪਰ ਹਰ ਕੋਈ ਬੰਦਾ ਚਾਹੁੰਦਾ ਭਾਈ ਚੰਗੇ ਭਵਿੱਖ ਲਈ, ਕਿਉਂਕਿ ਜਾਂਦੇ ਸੀਗੇ, ਥੋੜ੍ਹਾ ਜਿਹਾ ਰਹਿ ਕੇ ਮੁੜ ਆਉਂਦੇ ਸੀਗੇ। ਤਾਂ ਉਸ ਤੋਂ ਬਾਅਦ ਸਾਨੂੰ ਇਹ ਲੱਗਦਾ ਸੀਗਾ ਵੀ ਸਾਡਾ ਬੱਚਾ ਜੇ ਉੱਥੇ ਬੋਰਨ ਹੋਇਆ ਤਾਂ ਉਹਨੂੰ ਚੰਗਾ ਭਵਿੱਖ ਮਿਲੂਗਾ ਔਰ ਚੰਗੀ ਲਾਈਫ ਹਰ ਕੋਈ ਭਾਜੀ ਚਾਹੁੰਦਾ ਆ। ਉਸ ਹਿਸਾਬ ਨਾਲ ਅਸੀਂ ਵੀ ਚੱਲੇ ਸੀ, ਪਰ ਸਾਨੂੰ ਪਤਾ ਨਹੀਂ ਸੀ ਸਾਡੀ ਲਾਈਫ ਨਾਲ ਇੱਦਾਂ ਹੋ ਜਾਣਾ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਮਤਲਬ ਸਰਕਾਰ ਤੋਂ ਉੱਥੋਂ, ਜਿਹੜਾ ਹੁਣ ਇਹਨਾਂ ਦੇ ਵੀਜ਼ੇ ਬਿਲਕੁਲ ਬੰਦ, ਕੈਂਸਲ ਹੋ ਗਿਆ, ਸਾਰਾ ਵੀਜ਼ਾ ਖਤਮ ਹੋ ਗਿਆ ਤੇ ਬੇਟੀ ਦੀ ਜਿਹੜੀ ਲਾਈਫ ਆ ਹੁਣ ਇਹਦੇ ਬਹੁਤ ਹੀ ਸ਼ਿਕੰਜੇ 'ਚ ਫਸੇ ਹੋਏ ਆ ਤੁਸੀਂ।
ਹੁਣ
ਮੈਂ ਦੇਖ ਰਿਹਾ ਜਿੱਦਾਂ ਵੀ ਤੁਸੀਂ ਵੀਡੀਓ ਪਾਈ ਹੈ, ਵੀਡੀਓ ਤੁਹਾਡੇ
ਇਹਦੇ ਚਿਹਰੇ ਆਹ ਦੇਖੋ, ਇਹਦਾ ਚਿਹਰਾ ਖਰਾਬ ਹੋਣ ਲੱਗ ਪਿਆ ਭਾਜੀ, ਆਹ ਸਾਰਾ ਇਹ ਥੰਮ ਪੈਣ ਲੱਗ ਪਿਆ ਚਿਹਰੇ ਦੇ ਉੱਤੇ।
ਮੈਂ ਉਹ ਮੈਂ ਦੇਖ ਰਿਹਾ ਜੀ, ਇਹ ਬ- ਕਾਫੀ ਬੱਚੀ ਜਿਹੜੀ ਪਹਿਲਾਂ ਸਿਹਤਮੰਦ ਸੀ।
ਹਾਂਜੀ
ਜਦੋਂ ਪਹਿਲਾਂ ਮੈਂ ਮੈਂ ਵੀ ਇਸ ਗੱਲ 'ਤੇ ਪੁੱਛਿਆ ਸੀ ਤੁਹਾਨੂੰ ਜਦੋਂ ਫੇਸਬੁੱਕ 'ਤੇ ਬੇਟੀ ਬਾਹਰ ਬਿਮਾਰ ਪਈ ਸੀ ਤਾਂ ਕੀ ਗੱਲ ਹੋਈ ਹੈ, ਤੁਸੀਂ ਦੱਸਿਆ ਸੀਗਾ ਬੇਟੀ ਦਾ ਜਿਹੜਾ ਇਲਾਜ ਅਮਰੀਕਾ ਦੇ ਵਿੱਚ ਚੱਲ ਰਿਹਾ।
ਹਾਂਜੀ
ਤਾਂ ਹੁਣ ਆਪਾਂ ਮਤਲਬ ਇੰਡੀਆ ਅੰਬੈਸੀ ਤੋਂ, ਅਮਰੀਕਾ ਅੰਬੈਸੀ ਤੋਂ ਕੀ ਮੰਗ ਕਰਦੇ ਹਾਂ ਕਿ ਮਦਰ ਦਾ ਕਿ ਗਾਰਡੀਅਨ ਦਾ? ਜੇ ਤੁਹਾਨੂੰ ਗਾਰਡੀਅਨ ਵੀ ਮਿਲਦਾ, ਤੁਸੀਂ ਬੇਟੀ ਭੇਜਣ ਨੂੰ ਤਿਆਰ ਹੈ ਜੀ?
ਹਾਂ ਹਾਂ ਹਾਂਜੀ ਜੋ ਹਾਂਜੀ, ਸਾਨੂੰ ਜੇ ਕੋਈ ਫੈਮਿਲੀ ਉੱਥੇ ਗਾਰਡੀਅਨ ਬਣਨ ਨੂੰ ਤਿਆਰ ਆ, ਅਸੀਂ ਬੇਟੀ ਨੂੰ ਭੇਜਣ ਨੂੰ ਤਿਆਰ ਹਾਂ। ਜੇ ਕੋਈ ਰਿਸਪੌਂਸੀਬਿਲਟੀ ਸਿਰਫ ਇਹਨੂੰ ਹਸਪੀਟਲ ਦਾਖਲ ਕਰਵਾ ਦੇਵੇ, ਇਹੀ ਬਹੁਤ ਸ਼ੁਕਰੀਆ। ਔਰ ਉੱਥੇ ਅਮਰੀਕਾ, ਕੈਨੇਡਾ, ਇੰਗਲੈਂਡ ਜਿੰਨੇ ਵੀ ਲੋਕ ਰਹਿ ਰਹੇ ਆ, ਪਲੀਜ਼ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਨ। ਹੋ ਸਕੇ ਤਾਂ ਕੋਈ ਮੇਲ ਜਾਂ ਈਮੇਲ ਅਮਰੀਕਨ ਅੰਬੈਸੀ ਵਾਲਿਆਂ ਨੂੰ ਸਾਡੀ ਵੀਡੀਓ ਨਾਲ ਅਟੈਚ ਕਰ ਕਰ ਭੇਜਣ, ਤਾਂ ਕਿ ਅਮਰੀਕਨ ਅੰਬੈਸੀ ਤੱਕ ਜਾਂ ਉੱਥੇ ਦੇ ਜਿਹੜੇ ਆਪੋਜੀਸ਼ਨ ਵਾਲਿਆਂ ਤੱਕ, ਕਿਸੇ ਤੱਕ ਸਾਡੀ ਕੋਈ ਗੱਲ ਭਾਜੀ ਪਹੁੰਚ ਸਕੇ, ਕਿਉਂਕਿ ਸਾਲ ਅਸੀਂ ਗਵਾ ਲਿਆ, ਛੇ ਮਹੀਨੇ ਆ ਸਾਡੇ ਕੋਲ ਡਾਕਟਰਾਂ ਦੇ ਕਹਿਣ ਮੁਤਾਬਕ।
ਠੀਕ ਹੈ ਜੀ।
ਹਾਂਜੀ, ਹੁਣ ਦੇਖੋ ਅੱਗੇ ਹੁਣ ਧੰਨਵਾਦ ਹੋਊਗਾ ਜਿਹੜਾ ਵੀ ਸਾਡੀ ਹੈਲਪ ਕਰੂਗਾ ਜੀ।
ਠੀਕ, ਹਾਂਜੀ, ਕਿਹੜੀ ਫੋਟੋ ਆ ਤੇ ਕਿੰਨੇ ਟਾਈਮ ਦੀ ਫੋਟੋ ਜਿਹੜੀ ਹੈਗੀ ਆਪਾਂ?
ਇਹ ਆ ਭਾਜੀ, ਜਦੋਂ ਇਹ ਗਈ ਸੀ ਇਹਦੇ ਇਦਾਂ ਦੇ ਸੀਗੇ। ਆ ਦੇਖੋ, ਪੇਟ ਇਹਦਾ ਫੁੱਲਿਆ ਹੋਇਆ ਹੈ, ਤੇ ਜਦੋਂ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਇੱਦਾਂ ਨਾਰਮਲ ਹੋ ਗਈ ਸੀ ਬਿਲਕੁਲ।
ਅੱਛਾ ਜੀ, ਇਹ ਇੱਕ ਮਹੀਨੇ ਬਾਅਦ ਦੀ ਫੋਟੋ ਹੈ ਜਿਹੜੀ ਪਿੰਕ ਪਿੰਕ ਕੱਪੜੇ ਪਾਏ ਆ।
ਹਾਂਜੀ ਹਾਂਜੀ, ਥੋੜੇ ਹਾਂ, ਪਿੰਕ ਕੱਪੜੇ ਵਾਲੇ, ਮਹੀਨੇ ਦੇ ਵਿੱਚ ਵਿੱਚ ਇਹ ਨਾਰਮਲ ਉੱਥੇ ਦੇ ਮੌਸਮ ਦੇ ਨਾਲ ਹੀ ਹੋ ਗਈ ਸੀ।
ਤੇ ਉੱਥੇ ਜਾ ਕੇ ਸਿਹਤ ਵੀ ਬਣ ਗਈ ਸੀ।
ਹਾਂ, ਸਿਹਤ ਬਹੁਤ ਸੋਹਣੀ ਭਾਜੀ ਹੋ ਗਈ ਸੀ ਉੱਥੇ ਜਾ ਕੇ।
ਜਦੋਂ ਆਈ ਇੰਡੀਆ ਉਸ ਤੋਂ ਬਾਅਦ ਫਿਰ ਕਿੰਨੇ ਟਾਈਮ ਬਾਅਦ ਮਤਲਬ ਫਿਰ ਦੁਬਾਰਾ ਹੋਈ ਇਹ ਇਲਾਜ ਕਰਾਉਣ ਤੋਂ ਬਾਅਦ?
ਉਸ ਤੋਂ ਬਾਅਦ ਥੋੜੇ ਟਾਈਮ ਹੀ ਠੀਕ ਰਹੀ ਆ ਮੈਨੂੰ ਦੋ ਤਿੰਨ ਕੁ ਮਹੀਨੇ, ਫਿਰ ਥੋੜੀ ਥੋੜੀ ਪ੍ਰੋਬਲਮ ਜੌਂਡਿਸ ਇਹਨੂੰ ਹੋਣਾ ਫਿਰ ਸਟਾਰਟ ਹੋ ਗਿਆ ਦੁਬਾਰਾ।
ਅੱਛਾ ਜੀ, ਤੇ ਇਹਦਾ ਪਾਸਪੋਰਟ ਤੁਸੀਂ ਦਿਖਾਉਂਦੇ ਸੀਗੇ ਵੀ ਅਮਰੀਕਨ ਪਾਸਪੋਰਟ ਆ।
ਤੇ ਹੁਣ ਇਹ ਬਸ
ਹਾਂਜੀ, ਇਹ ਅਮਰੀਕਨ ਪਾਸਪੋਰਟ ਹੈ।
ਜੀ।
ਤੁਹਾਡਾ ਵੀਜ਼ਾ ਹੈ ਤੁਹਾਡੇ ਕੋਲ?
ਆ ਮੇਰਾ ਵੀਜ਼ਾ ਸੀਗਾ ਦੋ ਹਜ਼ਾਰ ਸਤਾਰਾਂ।
ਸਤਾਰਾਂ ਚ
ਦੋ ਹਜ਼ਾਰ ਸਤਾਰਾਂ ਤੱਕ ਵੀਜ਼ਾ ਸੀਗਾ ਤੁਹਾਡਾ, ਉਸ ਤੋਂ ਬਾਅਦ ਵੀਜ਼ਾ ਖਤਮ ਹੋ ਗਿਆ।
ਹਾਂਜੀ, ਜਦੋਂ ਅਸੀਂ ਉੱਨੀ 'ਚ ਅਪਲਾਈ ਕੀਤਾ, ਉਹਨਾਂ ਨੇ ਸਾਨੂੰ ਕੋਈ ਸੋਲਿਡ ਰੀਜ਼ਨ ਨਹੀਂ ਦਿੱਤਾ ਕਿ ਅਸੀਂ ਕਿਉਂ ਰਿਫਿਊਜ਼ ਕਰ।
ਅੱਛਾ ਜੀ।
ਇੰਨਾ ਕਹਿਤਾ ਕਿ ਅਸੀਂ ਸਾਡੇ ਜਿਹੜੇ ਲਾਅ ਬਹੁਤ ਜ਼ਿਆਦਾ ਸਟ੍ਰਿਕਟ ਹੋ ਚੁੱਕੇ ਆ।
ਅੱਛਾ ਜੀ।
ਉੱਨੀ ਵਿੱਚ ਹੀ ਫਿਰ ਅਸੀਂ ਇਹਨੂੰ ਇਕੱਲੇ ਨੂੰ ਟਰੈਵਲ ਕਰਵਾਇਆ।
ਠੀਕ ਹੈ।
ਜੁਲਾਈ 'ਚ ਸਾਨੂੰ ਡਾਕਟਰ ਨੇ ਉੱਥੋਂ ਲੈਟਰ ਸੈਂਡ ਕੀਤੀ, ਇਹਦਾ ਬੱਚੇ ਦਾ ਟ੍ਰੀਟਮੈਂਟ ਚੱਲ ਰਿਹਾ ਹੈ, ਇਕੱਲਾ ਆ ਇੱਥੇ, ਇਹਦੇ ਪੇਰੈਂਟਸ ਉਹ ਇੰਡੀਆ ਵਿੱਚ ਆ। ਪੇਰੈਂਟਸ ਦੋਨਾਂ ਨੂੰ ਨਹੀਂ, ਚਾਹੇ ਇਕੱਲੀ ਮਾਂ ਨੂੰ ਹੀ ਰੈਕਮੈਂਡ ਕੀਤਾ ਜਾਵੇ ਕਿ ਉਹ ਬੱਚੇ ਕੋਲ ਆ ਕੇ ਉਹਦੀ ਲੁੱਕ ਆਫਟਰ ਕਰ ਸਕੇ, ਪਰ ਸਾਨੂੰ ਫੇਰ ਵੀ ਅੰਬੈਸੀ ਵਾਲਿਆਂ ਨੇ ਵੀਜ਼ਾ ਨਹੀਂ ਦਿੱਤਾ।
ਨਹੀਂ।
ਦੋ ਹਜ਼ਾਰ ਬਾਈ ਵਿੱਚ ਅਸੀਂ
ਹਾਂਜੀ।
ਦੋ ਹਜ਼ਾਰ ਬਾਈ 'ਚ ਇਹਨੂੰ ਅਸੀਂ ਫੇਰ ਇਕੱਲੀ ਨੂੰ ਟਰੈਵਲ ਕਰਵਾਇਆ, ਕਿਉਂਕਿ ਇਹਦੀ ਬੋਡੀ ਬਹੁਤ ਜ਼ਿਆਦਾ ਸੁੱਕਣ ਲੱਗ ਪਈ ਸੀਗੀ। ਸਾਨੂੰ ਡਰ ਸੀਗਾ ਵੀ ਕਿਤੇ ਲੀਵਰ ਦਾ ਕੈਂਸਰ ਨਾ ਬਣਨਾ ਪਵੇ। ਉੱਥੋਂ ਦਾ ਜੋ ਟ੍ਰੀਟਮੈਂਟ ਹੈ ਉਹ ਬੈਸਟ ਹੈ।
ਇਕੱਲੀ ਨੂੰ ਭੇਜਿਆ, ਉੱਥੇ ਸਾਰੇ ਦੇ ਟੈਸਟ ਹੋਏ, ਸਾਰਾ ਕੁਝ ਉਹਨਾਂ ਨੇ ਦੇਖਿਆ, ਪਰ ਉੱਥੋਂ ਫਿਰ ਜਾ ਕੇ ਠੀਕ ਹੋ ਗਈ। ਡਾਕਟਰ ਨੇ ਕਹਿਤਾ ਕਿ ਸਰ, ਅਸੀਂ ਲੀਵਰ ਟ੍ਰਾਂਸਪਲਾਂਟ ਇਹਦਾ ਕੇਸ ਚੀਜ਼ ਦਾ ਕਰੀਏ, ਸਾਡੇ ਲਈ ਇਹ ਬਹੁਤ ਵਧੀਆ ਆ, ਬਲੱਡ ਵਰਕ ਇਹਦੇ ਬਹੁਤ ਅੱਛੇ ਆ ਰਹੇ ਆ, ਇਹਨੂੰ ਲੀਵਰ ਦੀ ਲੋੜ ਨਹੀਂ ਹੈਗੀ। ਇੰਡੀਆ ਜਾ ਕੇ ਇਹਨੂੰ ਪੋਲਿਊਸ਼ਨ ਤੋਂ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡੀ ਹੈਡੇਕ ਨਹੀਂ ਹੈਗੀ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਮੰਗ ਸਾਡੀ ਇਹ ਆ ਕਿ ਅਸੀਂ ਦੋ ਹਜ਼ਾਰ ਉੱਨੀ ਤੋਂ ਧੱਕੇ ਖਾ ਰਹੇ ਹਾਂ, ਨਾ ਤਾਂ ਸਾਨੂੰ ਅਪਾਇੰਟਮੈਂਟ ਮਿਲ ਰਹੀ ਆ, ਨਾ ਹੀ ਸਾਨੂੰ ਕੋਈ ਗਾਰਡੀਅਨ ਮਿਲ ਰਿਹਾ ਆ। ਜਿਹੜੇ ਗਾਰਡੀਅਨ ਪਹਿਲਾਂ ਸੀਗੇ, ਉਹ ਆਪ ਬਿਮਾਰ ਪਏ ਆ, ਅਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ। ਸਾਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਜਿਹੜਾ ਉੱਥੇ ਇਹਦੀ ਲੁੱਕ ਆਫਟਰ ਕਰ ਸਕੇ, ਇਹਨੂੰ ਐਡਮਿਟ ਕਰਵਾ ਸਕੇ, ਸਾਡੀ ਕੋਈ ਹੈਲਪ ਹੋ ਸਕੇ। ਅਸੀਂ ਬੱਚੇ ਨੂੰ ਲੈ ਕੇ ਪੰਜਾਬ ਦਾ ਕੋਈ ਹਸਪੀਟਲ, ਕੋਈ ਵੈਦ, ਕੋਈ ਡਾਕਟਰ ਛੱਡਿਆ ਨਹੀਂ ਹੈ ਜਿਹਦੇ ਕੋਲ ਅਸੀਂ ਨਾ ਗਏ ਹੋਈਏ।
ਔਰ ਭਾਈ ਆ ਪਿੱਛੇ ਦਸੰਬਰ 'ਚ ਤਾਂ ਇੰਨੀ ਜ਼ਿਆਦਾ ਬਿਮਾਰ ਹੋ ਗਈ ਹੈ ਨਾ ਭਾਜੀ, ਪੀਜੀਆਈ ਅਸੀਂ ਰਾਤ ਨੂੰ ਬਾਰਾਂ ਵਜੇ ਇੱਥੋਂ ਲੈ ਕੇ ਗਏ ਤਾਂ ਇਹ ਬੇਸੁਰਤ ਹੋ ਗਈ, ਇਹਨੂੰ ਸੁਰਤ ਹੈ ਨਹੀਂ ਸੀਗੀ। ਔਰ ਰਾਤ ਨੂੰ ਐਮਰਜੈਂਸੀ ਉਹਨਾਂ ਨੇ ਐਡਮਿਟ ਨਹੀਂ ਕੀਤਾ। ਅਸੀਂ ਰਾਤ ਆਪਣੇ ਫਰੈਂਡ ਦੀ ਭੈਣ ਦੇ ਘਰ ਉੱਥੇ ਮੋਹਾਲੀ ਰਹੇ ਹਾਂ। ਸਵੇਰ ਨੂੰ ਉਹਨਾਂ ਨੇ ਐਡਮਿਟ ਕੀਤਾ ਤਾਂ ਬਿਲਕੁਲ ਬੇਹੋਸ਼ ਹੋ ਗਈ ਸੀ ਔਰ ਡਾਕਟਰਾਂ ਨੇ ਉਹਨੂੰ ਕਹਿ ਦਿੱਤਾ ਵੀ ਸਾਡੇ ਕੋਲ ਸਾਲ ਆ, ਜੇ ਤੁਸੀਂ ਇਹਨੂੰ ਬਚਾ ਸਕਦੇ ਤਾਂ ਬਚਾ ਲਓ।
ਹੁਣ ਤੱਕ ਦੇ ਤੁਹਾਡਾ ਸੋਨੂੰ ਜੀ ਕਿੰਨਾ ਖਰਚਾ ਆ ਚੁੱਕਾ ਬੇਟੀ ਦੇ ਇੱਥੇ ਇੰਡੀਆ 'ਚ ਇਲਾਜ 'ਤੇ?
ਖਰਚਾ ਭਾਜੀ ਹਲੇ ਤਾਂ ਲੱਗੋ ਲੱਗ ਗਿਆ। ਫਿਲਹਾਲ ਇੱਕ ਅਸੀਂ ਦੁਕਾਨ ਆਪਣੀ ਵੇਚੀ, ਇੱਕ ਮੈਂ ਨਵੀਂ ਗੱਡੀ ਆਪਣੀ ਵੇਚੀ। ਚੌਦਾਂ ਕੁ ਲੱਖ ਰੁਪਈਆ ਤਾਂ ਮੈਨੂੰ ਲੱਗਦਾ ਉੱਨੀ ਤੋਂ ਲੈ ਕੇ ਹੁਣ ਤੱਕ ਇਹ ਮੋਟਾ ਮੋਟਾ ਆ। ਬਾਕੀ ਜਿਹੜਾ ਦਵਾਈਆਂ ਦੇ ਲੱਗਿਓ ਲੱਗ ਗਿਆ ਭਾਜੀ, ਕੋਈ ਹਿਸਾਬ ਹੀ ਨਹੀਂ ਪੈਸੇ ਦਾ ਕਿੰਨੇ ਲੱਗ ਚੁੱਕੇ ਆ।
ਮਤਲਬ ਇਹ ਹੁਣ ਫਾਈਨੈਂਸ਼ੀਅਲੀ ਤੁਹਾਡੀ ਜਿਹੜੀ ਆ ਸਥਿਤੀ ਉਹ ਕਿੱਥੇ ਆ, ਕਿੱਥੇ ਖੜ੍ਹੀ ਆ?
ਬਹੁਤ ਮਾੜੀ ਹੈ ਭਾਜੀ। ਮੇਰੇ ਦੋਸਤਾਂ ਨੇ ਮੇਰੀ ਬਹੁਤ ਮਦਦ ਕੀਤੀ ਆ, ਮੈਂ ਉਹਨਾਂ ਦਾ thank you ਕਰਨਾ ਚਾਹੁੰਦਾ ਜਿਹਨੇ ਜਿਹਨੇ ਵੀ ਕੀਤੀ ਆ, ਕਿਉਂਕਿ ਉਹ ਵੀ ਫੈਮਲੀਆਂ ਵਾਲੇ ਆ, ਪਰ ਬਹੁਤ ਜ਼ਿਆਦਾ ਭਾਜੀ ਮੇਰੇ ਦੋਸਤਾਂ ਨੇ ਮੇਰੇ ਨਾਲ ਖੜ੍ਹੇ ਹੋਏ ਆ। ਪਰ ਹੁਣ ਜੇ ਇੱਥੇ ਇੰਡੀਆ 'ਚ ਇੱਕ ਤਾਂ ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਅਸੀਂ ਕਿੱਦਾਂ ਇਹਦਾ ਰੇਟ ਕਿੱਦਾਂ ਹੋਇਆ। ਜੇ ਇੱਥੇ ਕਰਾਉਂਦੇ ਆ ਤਾਂ ਸਵਾ ਕਰੋੜ ਰੁਪਈਆ ਪੈਂਦਾ। ਅਨਮੋਲ ਕਵਾਤਰਾ ਜੀ ਕੋਲ ਵੀ ਅਸੀਂ ਗਏ, ਉਹਨਾਂ ਨੇ ਕਹਿ ਦਿੱਤਾ ਜੀ ਸੌਰੀ ਆ ਵੀ ਇਹ ਸਵਾ ਕਰੋੜ ਦਾ ਖਰਚਾ ਆ, ਅਸੀਂ ਦਸ ਲੱਖ ਵੱਧ ਤੋਂ ਵੱਧ ਕਰ ਦੇਵਾਂਗੇ।
ਅੱਛਾ ਜੀ।
ਇਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਰਿੰਕੂ ਜੀ ਕੋਲ ਵੀ ਗਏ। ਜਿੱਥੇ ਜਿੱਥੇ ਭਾਈ ਸਾਨੂੰ ਕੋਈ ਪਤਾ ਲੱਗਦਾ ਨਾ, ਅਸੀਂ ਕੋਈ ਸਾਰੀ ਥਾਂ ਲੈ ਕੇ ਘੁੰਮ ਰਹੇ।
ਤੁਸੀਂ ਦਿੱਲੀ ਜਾ ਕੇ ਆਏ ਆ, ਤੁਹਾਡਾ ਸਰਸਾ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ?
ਨਹੀਂ ਭਾਜੀ, ਮਨਜਿੰਦਰ ਸਿੰਘ ਸਿਰਸਾ ਨੂੰ ਸਾਨੂੰ ਕਿ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਮਿਲੋ, ਪਰ ਉਹਨਾਂ ਨਾਲ ਮੁਲਾਕਾਤ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਜਿਹੜੇ ਮੇਨ ਜਿੰਨੇ ਡਾਕਟਰ ਦਿੱਲੀ ਦੇ ਗੁਰਦੁਆਰੇ ਆ, ਉਹਨਾਂ ਦੇ ਪ੍ਰਧਾਨ ਆ, ਨਾਮ ਨਹੀਂ ਸ਼ਾਇਦ ਉਹਨਾਂ ਦਾ, ਰਣਜੀਤ ਸਿੰਘ, ਉਹਨਾਂ ਨੂੰ ਵੀ ਅਸੀਂ ਜਾ ਕੇ ਮਿਲੇ ਆ।
ਰਣਜੀਤ ਸਿੰਘ।
ਪਰ ਹਰ ਕੋਈ ਭਾਈ ਆਪਣੀ ਆਪਣੀ ਕਹਾਣੀ ਦੱਸਦਾ ਆ। ਕੋਈ ਕਹਿੰਦਾ ਤੁਸੀਂ ਵਕੀਲ ਹਾਇਰ ਕਰੋ, ਕੋਈ ਕਹੀ ਜਾਂਦਾ ਆ ਤੁਸੀਂ ਡਾਕਟਰਾਂ ਦੀ ਲੈਟਰਾਂ ਮੰਗਾਓ। ਸਾਰਿਆਂ ਦੀ ਭਾਜੀ ਵੱਖਰੀ ਵੱਖਰੀ ਆਪਣੀ ਆਪਣੀ ਆ, ਪਰ ਕੋਈ ਸਹੀ ਰਾਹ ਸਾਨੂੰ ਨਹੀਂ ਦੱਸ ਰਿਹਾ।
ਬਿਲਕੁਲ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹਨੂੰ ਕੋਈ ਸੰਭਾਲਣ ਵਾਲਾ ਮਿਲ ਜਾਵੇ, ਅਸੀਂ ਇੱਥੋਂ ਟਿਕਟ ਲਾ ਕੇ ਭੇਜਣ ਨੂੰ ਤਿਆਰ ਆ, ਸਿਰਫ ਇਹਨੂੰ ਉੱਥੇ ਐਡਮਿਟ ਕਰਵਾ ਦੇ, ਕਿਉਂਕਿ ਬਾਰਾਂ ਸਾਲ ਦੀ ਹੈਗੀ ਆ, ਜ਼ਿਆਦਾ ਛੋਟੀ ਤਾਂ ਨਹੀਂ ਹੈਗੀ, ਹੁਣ ਇਹਨੂੰ ਸਮਝ ਤਾਂ ਸਾਰੀ ਹੈ ਭਾਜੀ।
ਚਲੋ ਦੇਖਦੇ ਹਾਂ ਐਫਰਟ ਕਰਕੇ ਸੋਨੂੰ ਭਾਜੀ, ਤੁਸੀਂ ਅਮਰੀਕਾ ਤੱਕ ਮਤਲਬ ਕਹਿ ਰਹੇ ਕਿ ਅਸੀਂ ਮਤਲਬ ਅਮਰੀਕਾ ਦੀ ਐਮਬੈਸੀ ਨੂੰ, ਅਮਰੀਕਾ ਦੇ ਸਿਟੀਜ਼ਨ ਜਿੰਨੇ ਹੈਗੇ ਆ ਵੀਰ ਭੈਣ ਭਰਾ, ਉਹਨਾਂ ਤੱਕ ਰਿਕੁਐਸਟ ਕੀਤੀ ਕਿ ਸਾਨੂੰ ਇੱਥੇ ਤੱਕ ਜਿਹੜੀ ਬੇਟੀ ਹੈ ਮੇਰੇ ਉਹਦਾ ਇਲਾਜ ਬਈ ਇਲਾਜ ਵਾਸਤੇ ਕੋਈ ਹੈਲਪ ਕੀਤੀ ਜਾਵੇ। ਤੁਸੀਂ ਭਾਰਤ ਦੇਸ਼ ਦੇ ਜਿਹੜੇ ਵਿਦੇਸ਼ ਮੰਤਰੀ ਹੈਗੇ ਆ, ਉਹਨਾਂ ਤੱਕ ਪਹੁੰਚ ਕੀਤੀ? ਉਹਨਾਂ ਨੂੰ ਕੋਈ ਮੇਲ ਜਾਂ ਕੋਈ ਉਹਨਾਂ ਦਾ ਕੋਈ ਕੰਟੈਕਟ ਕੀਤਾ ਉਹਨਾਂ ਦੇ ਨਾਲ?
ਹਾਂਜੀ ਭਾਜੀ, ਅਸੀਂ ਸਾਰੀਆਂ ਜਿੰਨੇ ਵੀ ਵਿਦੇਸ਼ ਮੰਤਰੀ ਆ ਸਾਰਿਆਂ ਨੂੰ ਮੇਲ ਕਾਫੀ ਵਾਰੀ ਕਰ ਚੁੱਕੇ ਆ, ਪਰ ਉਹਨਾਂ ਨੂੰ ਨਹੀਂ ਕੋਈ ਰਿਸਪੌਂਸ ਨਹੀਂ ਭਾਜੀ ਆ ਰਿਹਾ ਉਹਨਾਂ ਦਾ।
ਅਜੇ ਤੇ ਕੋਈ ਮੇਲ ਦਾ ਰਿਸਪੌਂਸ ਨਹੀਂ ਹੈ।
ਨਹੀਂ ਕੋਈ ਹੋਰ ਵੀ ਮੰਤਰੀਆਂ ਨੂੰ ਅਸੀਂ ਮੇਲ ਕੀਤੀ ਆ, ਪਰ ਕਿਸੇ ਦੀ ਬੈਕ ਵੀ ਉਹਦਾ ਜਵਾਬ ਨਹੀਂ ਆ ਰਿਹਾ ਭਾਜੀ ਕਿਸੇ ਤਰ੍ਹਾਂ ਦਾ।
ਤੇ ਤੁਸੀਂ ਆਪ ਜਿੱਦਾਂ ਹੁਣ ਕਿਹਾ ਕਿ ਅਸੀਂ ਪਿਛਲੇ ਸਮੇਂ ਜੋ ਆਪਣੇ ਐਮ ਪੀ ਸੀਗੇ ਸੁਸ਼ੀਲ ਰਿੰਕੂ ਜੀ, ਜਦੋਂ ਆਮ ਆਦਮੀ ਪਾਰਟੀ ਤੋਂ ਜਿੱਤ ਕੇ ਆਉਂਦੇ ਆ, ਤੁਸੀਂ ਉਹਨਾਂ ਤੱਕ ਵੀ ਪਹੁੰਚ ਕੀਤੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਸੀ?
ਹਾਂਜੀ ਹਾਂਜੀ ਉਹਨਾਂ ਨੇ ਵੀ ਸਾਰੇ ਇੱਦਾਂ ਹੀ ਆ ਬਸ, ਜਦੋਂ ਗਏ ਸੀ ਬਹੁਤ ਵਧੀਆ ਰਿਸਪੌਂਸ ਦਿੱਤਾ ਉਹਨਾਂ ਨੇ, ਪਰ ਉਸ ਤੋਂ ਬਾਅਦ ਉਹਨਾਂ ਨੇ ਵੀ ਜਿੱਦਾਂ ਕਹਿ ਦਈਏ ਵੀ ਫੋਨ ਚੱਕਣੋਂ ਹਟ ਗਏ, ਜਾਂ ਕਹਿੰਦੇ ਆ ਵੀ ਦਿੱਲੀ ਉਹਨਾਂ ਦੇ ਹਲੇ ਅੰਬੈਸੀ 'ਚ ਮੁੰਡਾ ਗਿਆ ਆ ਕੋਈ ਹਲੇ ਕੋਈ, ਜਾਣੀ ਸਹੀ ਮੁੜ ਕੇ ਜਵਾਬ ਹੀ ਨਹੀਂ ਦਿੱਤਾ ਭਾਜੀ ਉਹਨਾਂ ਨੇ।
ਹੁਣ
ਡਾਕੂਮੈਂਟ ਜ਼ਰੂਰ ਮੰਗਾਏ ਸੀ ਉਹਨਾਂ ਨੇ, ਪਰ ਮੁੜ ਕੇ ਕੋਈ ਜਵਾਬ ਨਹੀਂ ਆਇਆ।
ਹੁਣ ਕੀ ਮੰਗ ਕਰਦੇ ਆ ਭਾਰਤ ਸਰਕਾਰ ਤੋਂ ਅਤੇ ਅਮਰੀਕਾ ਅੰਬੈਸੀ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਪਲੀਜ਼ ਸਾਡੀ ਬੇਟੀ ਦੀ ਜਾਨ ਬਚਾਈ ਜਾ ਸਕੇ, ਹੋ ਸਕੇ ਤਾਂ ਇਹਨੂੰ ਗਾਰਡੀਅਨ ਨੂੰ ਕੋਈ ਪ੍ਰੋਵਾਈਡ ਕਰੇ, ਨਹੀਂ ਤਾਂ ਮੇਰੀ ਵਾਈਫ ਨੂੰ ਵੀਜ਼ਾ ਦਿੱਤਾ ਜਾਵੇ ਜਾਂ ਕਿ ਉਹ ਇਸ ਦਾ ਇਲਾਜ ਕਰਵਾ ਸਕੇ।
ਤੁਸੀਂ ਦੇਖ ਸਕਦੇ ਆ ਬੇਟੀ ਜਿਹੜੀ ਆ ਬਹੁਤ ਹੀ ਹੁਣ ਇਸ ਵੇਲੇ ਜਿਹੜੀ ਇਹਦੀ ਸਿਹਤ ਆ ਕਾਫੀ ਖਰਾਬ ਹੋ ਰਹੀ ਆ। ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਫੇਸ ਦੇ ਵਿੱਚ ਫਾਦਰ ਸਾਹਿਬ ਨੇ ਦੱਸਿਆ ਕਿ ਇਹਦੇ ਧੱਬੇ ਪੈ ਰਹੇ ਆ ਅਤੇ ਫੇਸ ਜਿਹੜਾ ਜ਼ਿਆਦਾ ਕਮਜ਼ੋਰ ਹੋ ਰਿਹਾ ਅਤੇ ਉਹਦੇ ਕਾਰਨ ਇਹ ਬੇਟੀ ਜਿਹੜੀ ਆ ਆਪਣੇ ਇਲਾਜ ਲਈ ਆਪਣੇ ਫਾਦਰ ਦੇ ਨਾਲ, ਮਦਰ ਦੇ ਨਾਲ ਜਿਹੜੀ ਉਹ ਆਪਣੀ ਗੁਹਾਰ ਲੈ ਕੇ ਬੈਠੀ ਆ। ਅਤੇ ਪਲੀਜ਼ ਜਿੰਨੇ ਵੀ ਮੇਰੀ ਇਸ ਵੀਡੀਓ ਨੂੰ ਦੇਖਦੇ ਆ ਔਰ ਜਿੰਨੇ ਵੀ ਅਮਰੀਕਾ ਦੇ ਵਿੱਚ ਮੇਰੇ ਭਰਾ ਭੈਣਾਂ, ਸਾਡੇ ਸਹਿਯੋਗੀ ਸੱਜਣ ਦੁਸਾਂਝ ਕਲਾਂ ਇਲਾਕੇ ਦੇ, ਮੈਂ ਪਤਵੰਤੇ ਸੱਜਣਾਂ ਨੂੰ, ਐਨ ਆਰ ਆਈ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਇਸ ਬੇਟੀ ਦੀ ਜਿਹੜੀ ਪੁਕਾਰ ਆ ਅਮਰੀਕਾ ਅੰਬੈਸੀ ਤੱਕ ਪਹੁੰਚਦੀ ਕੀਤੀ ਜਾਵੇ, ਤਾਂ ਜੋ ਇਸ ਧੀ ਦੀ ਜਿਹੜੀ ਜਾਨ ਉਹ ਬਚ ਸਕੇ, ਆਪਣੀ ਜ਼ਿੰਦਗੀ ਜੀ ਸਕੇ। ਔਰ ਪੇਰੈਂਟਸ ਇੰਨੇ ਕੁ ਪਰੇਸ਼ਾਨ ਆ ਕਿ ਆਪਣਾ ਇੱਕ ਇੱਕ ਸਮਾਨ ਵੇਚ ਕੇ ਹੁਣ ਤੱਕ ਇਹਦਾ ਇਲਾਜ ਕਰਾ ਰਹੇ, ਪਰ ਜਿਹੜਾ ਇਹਦਾ ਇਲਾਜ ਹੈ ਉਹ ਇੰਡੀਆ ਦੇ ਵਿੱਚ ਬਹੁਤ ਹੀ ਮਹਿੰਗਾ ਆ। ਸੋ ਇਸ ਕਰਕੇ ਮੈਂ ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ ਹੱਥ ਜੋੜ ਕੇ ਕਿ ਇਸ ਬੱਚੀ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਸਕਦੇ ਆ ਕਿ ਬੱਚੀ ਇੰਨੀ ਕੁ ਨਮੋਸ਼ੀ ਦੇ ਵਿੱਚ ਹੈ ਕਿ ਉਹਨੂੰ ਪਤਾ ਹੈ ਕਿ ਮੇਰੇ ਇਲਾਜ ਦੁੱਖੋਂ ਮਤਲਬ ਜਿਹੜਾ ਇਹਦਾ ਇਲਾਜ ਆ ਉਹ ਪ੍ਰੋਪਰ ਹੋ ਜਾਵੇ ਤਾਂ ਬਹੁਤ ਹੀ ਜ਼ਿਆਦਾ। ਪਰ ਬੇਟੇ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਆਪਣੇ ਭੈਣ ਭਰਾ ਬੈਠੇ ਆ ਵਿਦੇਸ਼ ਦੇ ਵਿੱਚ, ਆਪਾਂ ਰਿਕੁਐਸਟ ਕਰਦੇ ਹਾਂ ਉਹਨਾਂ ਨੂੰ। ਦੇਖੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤਾਂ ਹੁਣ ਸ਼ਬਦ ਮੁੱਕ ਗਏ ਆ ਜੀ। ਸਾਰਿਆਂ ਐਨ ਆਰ ਆਈ ਵੀਰਾਂ ਭੈਣਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਸੁਰਿੰਦਰਪਾਲ ਕੁੱਕੂ ਦੁਸਾਂਝ ਕਲਾਂ ਤੋਂ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋਨੂੰ ਭਾਜੀ ਧੰਨਵਾਦ। ਕੋਈ ਨਹੀਂ, ਭਰੋਸਾ ਰੱਖਣਾ ਪਰਮਾਤਮਾ 'ਤੇ, ਉਹ ਸਭ ਤੋਂ ਵੱਡਾ ਵਾਹਿਗੁਰੂ ਆ, ਸੱਚੇ ਪਾਤਸ਼ਾਹ, ਜਿਹੜਾ ਕਿਸੇ ਨਾ ਕਿਸੇ ਬੰਦੇ ਦੇ ਰਾਹੀਂ ਸਹਾਈ ਹੋ ਕੇ ਹੈਲਪ ਕਰਨ ਲਈ ਤੁਹਾਡੇ ਲਈ। ਮੈਂ ਤਾਂ ਇਹੀ ਅਰਦਾਸ ਕਰਦਾ ਕਿ ਕੋਈ ਨਾ ਕੋਈ ਜਲਦੀ ਹੀ ਇਸ ਮਦਦ ਨੂੰ ਅੱਗੇ ਆਵੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ।